ਮੈ ਰੋਸੀ 바ਵਾ ਆਪਣਾ ਬੇੜਾ ਸਕੂਲ ਆਫ ਲਰਨਿੰਗ ਫਾਊਂਡੇਸ਼ਨ ਅਸੀਂ ਇੱਕ ਸੋਸ਼ਲ ਵਰਕ ਐਨਜੀਓ ਸਟਾਰਟ ਕੀਤਾ ਹੈ ਸਾਡੀ ਚੌਥੀ ਬ੍ਰਾਂਚ ਅੰਮ੍ਰਿਤਸਰ ਵਿੱਚ ਖੁੱਲ ਰਹੀ ਹੈ ਉਹਨਾਂ ਲੜਕੀਆਂ ਵਾਸਤੇ ਜਿਹੜੀਆਂ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀਆਂ ਲੱਖਾਂ ਰੁਪਏ ਹਜ਼ਾਰਾਂ ਰੁਪਏ ਫੀਸ ਨਹੀਂ ਦੇ ਸਕਦੀਆਂ ਉਹ ਆ ਕੇ ਬਹੁਤ ਘੱਟ ਤੋਂ ਘੱਟ ਰੇਟ ਦੇ ਵਿੱਚ ਘੱਟ ਤੋਂ ਘੱਟ ਫੀਸ ਦੇ ਵਿੱਚ ਆ ਕੇ ਆਪਣੇ ਬੇੜੇ ਨਾਲ ਜੁੜਨ ਔਰ ਆਪਣੀ ਜ਼ਿੰਦਗੀ ਨੂੰ ਆਪਣੀ ਲਾਈਫ ਨੂੰ ਸਿਕਿਉਰ ਕਰਦੇ ਕਿਹੜੇ ਕਿਹੜੇ ਕੋਰਸ ਇੱਥੇ ਕਰਾਏ ਜਾ ਰਹੇ ਨੇ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਇੱਥੇ ਜੀ ਸੱਤ ਕੋਰਸ ਅਸੀਂ ਕਰਾ ਰਹੇ ਹਾਂ ਮੇਕਅਪ हेयर ਸਟਾਈਲ ਨੇਲ ਐਕਸਟੈਂਸ਼ਨ ਦੇ ਕੋਰਸ ਆਈ ਲੈਸ਼ ਦੇ ਕੋਰਸ ਜਿੰਨੇ ਵੀ ਸੱਤ ਸਾਢੇ ਕੋਰਸ ਹੈਗੇ ਉਹ ਸਾਰੇ ਬੇਸਿਕ ਤੋਂ ਐਡਵਾਂਸ ਹੈਗੇ ਇਸ ਤੋਂ ਬਾਅਦ ਤਾਂ ਕੋਈ ਵੀ ਕੋਰਸ ਸਿੱਖਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਔਰ ਤੁਸੀਂ ਆਪਣਾ ਫਿਊਚਰ ਬਹੁਤ ਸਿਕਿਉਰ ਕਰ ਸਕਦੇ ਹੋ ਔਰ ਇੱਕ ਅੱਛੀ ਤਾਂ ਅਰਨਿੰਗ ਕਰ ਸਕਦੇ ਹੋ ਜੜੀਆਂ ਧੀਆਂ ਦੂਰ ਤੋਂ ਆਟੇ ਤੋਂ ਆਉਂਦੀਆਂ ਨੇ ਉਹਨਾਂ ਦੀ ਕੀ ਸੋਚ ਉਹਨਾਂ ਲਈ ਜੜੀਆਂ ਲੜਕੀਆਂ ਆਪ ਡਾਊਨ ਨਹੀਂ ਕਰ ਸਕਦੀਆਂ ਦੂਰੋਂ ਆਉਂਦੀਆਂ ਨੇ ਉਹਨਾਂ ਨੂੰ ਆਣਾ ਜਾਣਾ ਔਖਾ ਲੱਗਦਾ ਹੈ ਖਰਚਾ ਪੈਂਦਾ ਹੈ ਉਹਨਾਂ ਨੂੰ ਆਪਣੇ ਵੇੜੇ ਵੱਲੋਂ ਰਹਿਣਾ ਖਾਣਾ ਇੱਥੇ ਫ੍ਰੀ ਹੈਗਾ ਉਸ ਦੀ ਕੋਈ ਐਕਸਟਰਾ ਚਾਰਜ ਨਹੀਂ ਹੈਗੇ ਜੜੀ ਅਸੀਂ ਫੀਸ ਰੱਖੀ ਹੋਈ ਹੈ ਉਹਦੇ ਵਿੱਚ ਹੀ ਰਹਿਣਾ ਤੇ ਖਾਣਾ ਉਹਨਾਂ ਨੂੰ ਮਿਲੇਗਾ ਐਕਸਟਰਾ ਕੋਈ ਵੀ ਚਾਰਜ ਨਹੀਂ ਹੈਗੇ ਸੋ ਹੁਣ ਤੱਕ ਪੰਜਾਬ ਚ ਕਿੰਨੀਆਂ ਬਰਾਚਾ ਕੋਡੀਆਂ ਨੇ ਤੇ ਕਿੰਨੀਆਂ ਘਟੀਆਂ ਦਾ ਵਿੱਚ ਸਦਾ तक असी सब तो पहले पटियाला ब्रांच असी स्टार्ट की थी। उस तो बाद दिल्ली स्टार्ट की थी। दिल्ली तो बाद पटियाले एक और ब्रांच साई है चौथी ब्रांच अमृतसर भी स्टार्ट कर रहे जो लख रुपए लगा के ਬਾਰ ਜਾਂਦੇ ਬਾਰ ਵਾਲੇ ਬੱਚੇ ਦਾ ਡਾਲਰ ਕਮਾ ਲੈਂਦੇ ਔਰ ਜਿਹੜੇ ਇੰਡੀਆ ਵਿੱਚ ਕੁੜੀਆਂ ਰਹਿ ਰਹੀਆਂ ਉਹਨਾਂ ਵਾਸਤੇ ਵੀ ਸੋਚਣਾ ਬਹੁਤ ਜ਼ਰੂਰੀ ਹੈ ਹਰ ਲੜਕੀ ਨੂੰ ਹਰ ਲੇਡੀ ਨੂੰ ਅੱਗੇ ਕਦਮ ਪੜਾ ਚੱਕਣਾ ਚਾਹੀਦਾ ਹੈ ਕਿ ਇੰਡੀਆ ਵਿੱਚ ਜੜੀਆਂ ਲੜਕੀਆਂ ਲੇਡੀਜ਼ ਜੋ ਵੀ ਹੈਗੀ ਏਜ ਦੀ ਕੋਈ ਲਿਮਟ ਨਹੀਂ ਹੈਗੀ ਜਿਹੜੀ ਵੀ ਏਜ 'ਚ ਹੈ ਗਿਆ ਆਪਣੇ ਆਪ ਨੂੰ ਸਿਕਿਉਰ ਕਰਨ ਔਰ ਕੁਝ ਤਾਂ ਅਰਨ ਕਰਨ ਕਿਉਂਕਿ ਕੰਮ ਕਰਨਾ ਬਹੁਤ ਜ਼ਰੂਰੀ ਹੈ ਜਿਸ ਨਾਲ ਤੁਸੀਂ ਆਪਣਾ ਔਰ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕਦੇ